ਸ਼੍ਰੀ ਦਰਬਾਰ ਸਾਹਿਬ ਦੀ ਹੈਰੀਟੇਜ ਸਟਰੀਟ ਦੇ ਉੱਤੇ ਅੰਮ੍ਰਿਤਸਰ ਪੁਲਿਸ ਨੇ ਹਟਾਈ ਨਜਾਇਜ਼ ਕਬਜ਼ੇ। ਤੁਹਾਨੂੰ ਦੱਸਦੇ ਕਿ ਅੱਜ ਅੰਮ੍ਰਿਤਸਰ ਪੁਲਿਸ ਅਤੇ ਨਗਰ ਨਿਗਮ ਨੇ ਵੱਡੀ ਕਾਰਵਾਈ ਕੀਤੀ ਹੈ। ਸ਼੍ਰੀ ਦਰਬਾਰ ਸਾਹਿਬ ਦੇ ਬਾਰ ਬਣੀ ਹੈਰੀਟੇਜ ਸਟਰੀਟ ਦੇ ਉੱਤੇ ਨਜਾਇਜ਼ ਕਬਜ਼ੇ ਹਟਾਏ ਨੇ ਜੋ ਦੁਕਾਨਦਾਰਾਂ ਦੇ ਵੱਲੋਂ ਕੀਤੇ ਗਏ ਸੀ, ਰੇੜੀ ਵਾਲਿਆਂ ਦੇ ਵੱਲੋਂ ਕੀਤੇ ਹੋਏ ਸੀ ਉਹ ਨਜਾਇਜ਼ ਕਬਜ਼ੇ ਹਟਾ ਦਿੱਤੇ ਨੇ। ਤੋਂ ਦਾਸਤੇ ਕੀ ਪ੍ਰਾਮਾ ਤੇ ਟਾਬੇ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਦੇ ਬੁੱਤ ਤੱਕ ਦੁਕਾਨਦਾਰਾਂ ਨੇ ਤੇ ਰੇੜੀ ਵਾਲਿਆਂ ਨੇ ਸੜਕਾਂ ਤੇ ਫੁੱਟਪਾਥਾਂ ਮੱਲੀਆਂ ਖੂਈਆਂ ਸੀ ਨਜਾਇਜ਼ ਕਬਜ਼ੇ ਕੀਤੇ ਹੋਏ ਸੀ ਉਹ ਹਟਾ ਦਿੱਤੇ ਨੇ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ ਕਿਉਂਕਿ ਸੰਗਤਾਂ ਨੂੰ ਆਉਣ ਜਾਣ ਦੇ ਵਿੱਚ ਪਰੇਸ਼ਾਨੀ ਹੁੰਦੀ ਸੀ ਰਸਤਾ ਬੜਾ ਪੀੜਾ ਹੁੰਦਾ ਸੀ ਜਿਸ ਤੇ ਨਾਲ ਸੰਗਤਾਂ ਨੂੰ ਫੁੱਟਪਾਥ ਤੇ ਚੱਲਣ ਦੇ ਵਿੱਚ ਮੁਸ਼ਕਲ ਆਉਂਦੀ ਸੀ ਕਿਉਂਕਿ ਫੁੱਟਪਾਥਾਂ ਤੇ ਰੇੜੀਆਂ ਲੱਗੀਆਂ ਹੁੰਦੀਆਂ ਸੀ ਜਿਸ ਤੇ ਨਾਲ ਸੰਗਤਾਂ ਨੂੰ ਕਾਫੀ ਪਰੇਸ਼ਾਨੀ ਆਉਂਦੀ ਸੀ ਤੇ ਅੱਜ ਅੰਮ੍ਰਿਤਸਰ ਪੁਲਿਸ ਨੇ ਕਾਰਵਾਈ ਕੀਤੀ ਹੈ ਉਹ ਨਜਾਇਜ਼ ਕਬਜ਼ੇ ਹਟਾ ਦਿੱਤੇ ਗਏ ਨੇ ਇਹ ਇਸਰਮਜੀ ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ ਅੱਜ ਜਿਹੜੀ ਹੈ ਹੈਰੀਟੇਜ ਸਟਰੀਟ ਦੇ ਉੱਤੇ ਜਿਹੜੀਆਂ ਨਜਾਇਜ਼ ਲੋਕਾਂ ਨੇ ਦੁਕਾਨਾਂ ਜਿਹੜੀਆਂ ਬਣਾਈਆਂ ਸੀ ਜਿੱਤੇ ਫੁੱਟਪਾਥ ਤੇ ਲੋਕਾਂ ਨੂੰ ਸੰਗਤਾਂ ਦੇ ਤੁਰਨ ਨੂੰ ਰਸਤਾ ਵੀ ਨਹੀਂ ਸੀ ਛੱਡਿਆ ਜਿਸ ਸੰਬੰਧੀ ਜਿਹੜੀ ਆ ਮਤਲਬ ਬੜੀਆਂ ਸ਼ਿਕਾਇਤਾਂ ਪਬਲਿਕ ਦੀਆਂ ਆ ਰਹੀਆਂ ਸੀ ਕਿ ਆਵਾਜਾਈ ਬਟਸੇ ਸੰਗਤਾਂ ਨੂੰ ਬੜੀ ਪ੍ਰੋਬਲਮ ਹੈ ਮਾਨ ਜੋ ਕਮਿਸ਼ਨਰ ਸਾਹਿਬ ਦੀਆਂ ਦਿਸ਼ਾ ਨਿਰਦੇਸ਼ ਦਿੱਤੇ ਕਾਰਪੋਰੇਸ਼ਨ ਕਮਿਸ਼ਨਰ ਤੇ ਕਮਿਸ਼ਨਰ ਪੁਲਿਸ ਦੀ ਅਧਿਅਤਤਾ ਦੇ ਆ ਜਿਹੜਾ ਜੋ ਨਜਾਇਜ਼ ਸਾਰੀ ਆ ਜਾ ਨਜਾਇਜ਼ ਕਬਜ਼ੇ ਜੋ ਹਟਾ ਦਿੱਗੇ ਪਰ ਸਰ ਇਹਨਾਂ ਵੱਲੋਂ ਪਹਿਲਾਂ ਵੀ ਕਾਰਵਾਈ ਹੋਈ ਆ ਪਰ ਇਹਨਾਂ ਵੱਲੋਂ ਫੇਰ ਲਾਇਆ ਜਾਂਦਾ ਹੈਗਾ ਫੇਰ ਜਗਾ ਰੁਕੀ ਜਾਂਦੀ ਆ ਇਸੇ ਥੇ ਜੀ ਇਸੇ ਸਪੈਸ਼ਲ ਮਾਨ ਜੋ ਕਮਿਸ਼ਨਰ ਸਾਹਿਬ ਜੀ ਵੱਲੋਂ ਸਪੈਸ਼ਲ ਜਿਹੜੀ ਇੱਕ ਟੀਮ ਲਾਤੀ ਗਈ ਹੈ ਜਿਹਦਾ ਇੰਚਾਰਜ ਜਿਹੜਾ ਵਾ ਇਧਰ ਆਓ ਇਹ ਰਾਮਤਾਨ ਸਿੰਘ ਜਿਹੜੇ ਆ ਇਹਦੇ ਸਿਰਫ ਇੰਚਾਰਜ ਲਾਏ ਗਏ ਬੜੀ ਪ੍ਰਸ਼ਾਸਨਿਕ ਕਾਰਵਾਈ ਕੀਤੀ ਹੈ ਦਰਬਾਰ ਸਾਰਾ ਨਜਾਇਜ਼ ਦੁਕਾਨਾਂ ਲੋਕਾਂ ਨੇ ਲਈਆਂ ਮਾਨ ਜੋ ਪੁਸ਼ਨ ਨਗਰ ਨੇਗ ਕਤੇ ਸਾਡੇ ਮਾਨਯੋਗ ਸੀਡੀ ਸਾਹਿਬ ਵੱਲੋਂ ਸਾਂਝੀ ਤੌਰ ਤੇ ਹਦਾਇਤਾਂ ਆਈਆਂ ਕਿ ਇੱਥੇ ਹੈਰੀਟੇਜ ਸਟਰੀਟ 'ਤੇ ਬਹੁਤ ਜ਼ਿਆਦਾ ਸ਼ਿਕਾਇਤਾਂ ਆਈਆਂ ਕਿ ਇੱਥੇ ਬਹੁਤ ਲੋਕਾਂ ਨੇ ਕੰਮੇ ਕਰ ਚੁੱਕੇ ਹਨ ਇਹਨਾਂ ਲੋਕਾਂ ਨੇ ਸ਼ਿਕਾਇਤਾਂ ਐਸਪੀ ਨੇ ਸ਼ਿਕਾਇਤਾਂ ਅਤੇ ਟ੍ਰੈਫਿਕ ਨੂੰ ਮੱਦੇ ਨਜ਼ਰ ਰੱਖਦੇ ਅੱਜ ਇੱਕ ਸਾਂਝੀ ਕਾਰਵਾਈ ਕੀਤੀ ਗਈ ਹੈ ਜਿਸ ਵਿੱਚ ਟ੍ਰੈਫਿਕ ਪੁਲਿਸ ਵਾਲੇ ਅਤੇ ਨਗਰ ਨਿਗਮ ਦੇ ਸਾਰੇ ਮਲਾਜ਼ਮ ਸਾਰੀ ਲੇਬਰ ਇੱਥੇ ਆ ਕੇ ਇਸ ਨੂੰ ਕਲੀਅਰ ਕਰ ਰਹੇ ਹਨ ਤੇ ਨਾਲ ਹੀ ਤੁਹਾਡੇ ਮਾਨਯੋਗ ਜੀ ਉਸੇ ਇਹਨਾਂ ਦੁਕਾਨਦਾਰਾਂ ਨੂੰ ਬਹੁਤ ਜਿਹੜੀ ਫੜੀਆਂ ਲਾਉਂਦੇ ਹਨ ਉਹਨਾਂ ਨੂੰ ਹਦਾਇਤ ਕਰਦੇ ਆ ਕਿ ਤੁਸੀਂ ਆਪਣੀ ਦੁਕਾਨ ਦੇ ਅੰਦਰ ਹੈ ਕੇ ਹੀ ਆਪਣਾ ਰੋਡ ਦੇ ਉੱਤੇ ਜਾਂ ਫੁੱਟਪਾਥਾਂ ਤੇ ਇਹਦਾ ਕੰਮ ਨਾ ਕਰੋ ਜਿਹਦੇ ਨਾਲ ਆਮ ਲੋਕਾਂ ਨੂੰ ਆਮ ਸ਼ਰਧਾਦ ਨੂੰ ਮੁਸ਼ਕਲ ਪੇਸ਼ ਆਵੇ ਸਰ ਜੀ ਦੁਬਾਰਾ ਜੇ ਫਿਰ ਇਸੇ ਤਰ੍ਹਾਂ ਇਹ ਦੁਕਾਨਾਂ ਆਪਣੀਆਂ ਲਾਉਂਦੇ ਆ ਤੇ ਫੜੀਆਂ ਫੁੜੀਆਂ ਲਾ ਕੇ ਜਗਾ ਰੋਕਦੇ ਆ ਤੇ ਇਹਨਾਂ ਤੇ ਕੋਈ ਕਾਰਵਾਈ ਹੋਏਗੀ ਫਿਰ ਸਾਨੂੰ ਸਰਕਾਰ ਵੱਲੋਂ ਪੂਰੀ ਹਦਾਇਤ ਆ ਇਹਨਾਂ ਤੇ ਰੈਗੂਲਰ ਕਾਰਵਾਈ ਕੀਤੀ ਜਾਣੀ ਆ ਔਰ ਜਿੰਨੀ ਦੇਰ ਤੱਕ ਇਹ ਹਟਦੇ ਨਹੀਂ ਆ ਅਸੀਂ ਵੀ ਨਹੀਂ ਹਟਾਂਗੇ ਔਰ ਇਹਨਾਂ ਨੂੰ ਅਸੀਂ ਬਸ ਕਹੇਲੀ ਮੀਂਹ ਨਾਲ ਬੇਨਤੀ ਕਰਦੇ ਆ ਕਿ ਉਹ ਰੋਡ ਦੇ ਨਾਲ ਹੋਣ ਔਰ ਲੋਕਾਂ